ਤੇ ਹੁਣ ਇੱਥੇ ਸਾਬਕਾ ਕਾਂਗਰਸੀ ਨਾਲ ਕੀ ਰੌਲਾ ਚੱਲ ਰਿਹਾ ਤੁਹਾਡਾ ravneetbittu ਜੀ ਦੇ ਨਾਲ?
ravneetbittu ਜੀ ਨਾਲ ਮੇਰਾ ਕੋਈ ਰੌਲਾ ਨਹੀਂ।
ਉਹ ਤਾਂ ਕਹਿੰਦੇ ਕਿ ਜਿਹੜੀ ਤੁਸੀਂ ਆਡੀਓ ਰਿਲੀਜ਼ ਕੀਤੀ, ਮੇਰੀ ਆਵਾਜ਼ ਹੀ ਨਹੀਂ ਹੈ।
ਮੈਂ ਨਾ, ਛੋਟੀ ਭੈਣ ਸੁਣਿਓ ਮੇਰੀ ਗੱਲ, ਮੈਂ ਉਹ ਇਹ ਕਹਾਂ ਕਿ ਅੱਕ ਕੇ ਉਹ ਆਡੀਓ ਵਾਇਰਲ ਕੀਤਾ।
ਹੂੰ
ਤੁਸੀਂ ਦੇਖੋ ਕਿੱਡੀਆਂ ਚਵਲ ਮੰਦਬੁੱਧੀ ਬੰਦਾ ਕਿੱਡੀਆਂ ਚਵਲ ਗੱਲਾਂ ਕਰਦਾ। ਜਿਹੜੀ ਪਾਰਟੀ ਨੂੰ ਤੂੰ ਛੱਡ ਕੇ ਗਿਆ ਉਹਦੀ ਲੀਡਰਸ਼ਿਪ ਨੂੰ ਕੋਸ ਰਿਹਾ, ਕੋਈ ਨਹੀਂ ਕੋਸ ਲਾ। ਤੂੰ ਜਿਹਦੇ 'ਚ ਗਿਆ ਉਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਗਾਲਾਂ ਕੱਢੀ ਨਾ ਬਾਈ ਨੇਮ।
ਕਈ ਸਵਾਲ ਵੀ ਉੱਠ ਰਹੇ ਨੇ ਕਿ ਜਿਵੇਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਜਿਸ ਪਾਰਟੀ ਦੇ ਨਾਲ ਜੁੜਿਆ ਹੈ, ਉਹ ਪਾਰਟੀ ਤੁਸੀਂ ਜੁਆਇਨ ਕੀਤੀ।
ਉੱਨੀ ਸੌ ਚੁਰਾਸੀ congress ਮੁਕਤ ਨਹੀਂ ਹੋ ਸਕਦੀ ਇਹਦੇ ਤੋਂ। ਦਰਬਾਰ ਸਾਹਿਬ ਉੱਤੇ attack, genocide all over India, and ਦੇਖੋ ਤੁਸੀਂ ਨੈਕਸਟ ਜਨਰੇਸ਼ਨ ਰਾਹੁਲ ਗਾਂਧੀ ਜੀ ਆ ਗਏ ਹੋਣਗੇ
ਪਰ ਤੁਸੀਂ ਪਾਰਟੀ ਕਿਉਂ ਕੋਈ ਜੁਆਇਨ ਕੀਤੀ? ਅੱਗੇ ਤਾਂ ਅਸੀਂ ਦੇਖਦੇ ਹਾਂ ਸਿਮਰਜੀਤ ਸਿੰਘ ਬੈਂਸ, ਬੈਂਸ ਬ੍ਰਦਰਸ, ਧਾਕੜ ਜੋੜੀ ਉਹਨਾਂ ਦੀ ਮੰਨੀ ਜਾਂਦੀ। ਤੁਹਾਨੂੰ ਨਹੀਂ ਲੱਗਦਾ ਕਿ ਥੋੜਾ ਜਲਵਾ ਤੁਹਾਡਾ ਘੱਟ ਹੋਇਆ? ਸੁਖਪਾਲ ਸਿੰਘ ਖਹਿਰਾ ਦਾ ਮੈਂ ਇੱਥੇ ਜ਼ਿਕਰ ਕਰਾਂ, ਕਾਫੀ ਵੋਕਲ ਨੇ, ਤੁਹਾਡੀ ਕਾਫੀ ਨਜ਼ਦੀਕੀ ਉਹਨਾਂ ਨਾਲ ਰਹੀ ਹੈ, ਅਜੇ ਵੀ ਹੈਗੀ ਹੈ।
ਵੀ ਲੜਦੇ ਆ, ਹੈਗੀ ਆ ਹੁਣ ਵੀ।
ਅਸੀਂ ਵਿੱਚ ਜੇ ਸੁਣਿਆ ਸੀ ਕਿ ਸ਼ਾਇਦ ਸਾਂਝ ਥੋੜੀ ਟੁੱਟ ਗਈ ਹੈ।
ਨਹੀਂ ਨਹੀਂ ਨਹੀਂ, ਗਲਤ ਗਲਤ ਗਲਤ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਲੁਧਿਆਣਾ 'ਚ ਮੌਜੂਦ ਹਾਂ। ਸਾਡੇ ਨਾਲ ਨੇ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ। ਕੁਝ ਦਿਨ ਪਹਿਲਾਂ ਹੀ ਇਹ congress ਦਾ ਹਿੱਸਾ ਬਣੇ ਨੇ ਤੇ ਸਾਬਕਾ ਕਾਂਗਰਸੀ ਨਾਲ ਇਹਨਾਂ ਦਾ ਰੌਲਾ ਚੱਲ ਰਿਹਾ ਹੈ। ਖੈਰ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਮੌਸਮ ਹੈ, ਪ੍ਰਚਾਰ ਬਾਰੇ ਵੀ ਪੁੱਛਦੇ ਆ, ਪੰਜਾਬ 'ਚ ਕਿਵੇਂ ਦਾ ਮਾਹੌਲ ਰਹਿ ਸਕਦਾ ਵੱਖ-ਵੱਖ ਪਾਰਟੀਆਂ ਦੇ ਲਈ, ਇਸ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ-ਬਹੁਤ ਸਵਾਗਤ Punjab Tak ਤੇ ਤੁਹਾਡਾ।
Thank you ਛੋਟੀ ਭੈਣ Arshdeep, thank you very much.
Sir, Congress 'ਚ ਵੈਸੇ ਜਾਣ ਦਾ ਸਬਬ ਕਿਵੇਂ ਬਣਿਆ ਤੁਹਾਡਾ ਅਚਾਨਕ?
ਸੋ ਮੈਂ ਜਨਤਾ ਦੀ ਪੈਦਾਇਸ਼ ਹੈਗਾ। ਮੈਂ ਕੋਈ ਆਉਂਦਾ, ਭਗਵੰਤ ਮਾਨ ਜੀ ਆਏ ਤੇ ਉਹ ਕਲਾਕਾਰੀ ਦੇ ਵਿੱਚੋਂ ਕਮੇਡੀਅਨ, ਕੋਈ ਆਉਂਦਾ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ, ਕੋਈ ਆਉਂਦਾ ਆਪਣੇ ਪਿਤਾ ਜੀ ਦੀ ਦਾਦੇ ਦੀ ਵਿਰਾਸਤ ਮੰਤਰੀ ਹੁੰਦਾ, ਕੋਈ ਕੋਈ ਮੁੱਖ ਮੰਤਰੀ ਹੁੰਦਾ।
ਹੂੰ ਹੂੰ ਹੂੰ
ਮੈਂ ਨਰੋਲ ਲੋਕਾਂ ਦੀ ਪੈਦਾਇਸ਼ ਹੈਗਾ।
ਹੂੰ
ਲੋਕਾਂ ਨੇ ਮੈਨੂੰ ਖੜਾ ਕੀਤਾ, always independent, always independent, and ਲੋਕਾਂ ਦੀਆਂ ਰਾਇਵਾਂ।
ਹੂੰ
ਇਹ ਕੋਈ ਮੈਂ ਯਕਦਮ ਫੈਸਲਾ ਨਹੀਂ ਲਿਆ। ਇਹ ਤਕਰੀਬਨ ਤਿੰਨ ਚਾਰ ਮਹੀਨੇ ਬੜੀ ਲੰਬੀ ਸੋਚ ਵਿਚਾਰ ਤੋਂ ਬਾਅਦ ਮੈਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੇ ਸੁਜੈਸ਼ਨ ਕੀ ਭੇਜੇ, ਰਾਇਵਾਂ ਕੀ ਦਿੱਤੀਆਂ, ਫਿਰ ਮੇਰੀ ਆਪਣੀ ਪਾਰਟੀ ਦੇ ਮੇਰੇ ਸਾਥੀਆਂ ਦੀਆਂ ਰਾਇਵਾਂ ਕੀ ਸੀਗੀਆਂ, ਅਸੀਂ ਕਲੈਕਟ ਕੀਤਾ ਸਾਰਾ ਕੁਝ ਐਂਡ ਉਹਦੇ ਵਿੱਚੋਂ ਮੈਜੋਰਿਟੀ ਕੀ ਆ, ਉਹ ਸੀਗਾ congress.
ਹੂੰ
ਰੀਜ਼ਨ ਬਿਹਾਈਂਡ ਮੈਂ ਵੀ ਦੱਸਣਾ ਚਾਹੂੰਗਾ, ਰੀਜ਼ਨ ਬਿਹਾਈਂਡ ਡਿਵੈਲਪਮੈਂਟ ਦਾ ਪੈਰਾਮੀਟਰ ਜਿਹੜਾ ਭਾਈਚਾਰਿਆਂ ਨੂੰ ਪਿਆਰ ਕਰਨ ਵਾਲਾ ਨਾ, ਉਹ ਮੈਨੂੰ ਇਹ ਚਾਹੀਦਾ ਵੀ ਜੇ ਮੇਰੇ ਸੱਜੇ ਹੱਥ ਸ਼ਰਮਾ ਜੀ ਦਾ ਘਰ ਹੈਗਾ, ਉਹ ਵੀ ਮੇਰੇ ਨਾਲ ਭਰਾਵਾਂ ਵਾਲਾ ਪਿਆਰ ਰੱਖਣ, ਇੱਧਰਲੇ ਹੱਥ
ਹੂੰ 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 ਸੰਧੂ।
ਸਿਰਾਜ ਮੁਹੰਮਦ ਜੀ ਦਾ ਘਰ ਹੈਗਾ, ਇੱਧਰਲੇ ਹੱਥ ਵਿਲੀਅਮ ਭੱਟੀ ਦਾ ਘਰ ਹੈਗਾ। ਸਾਰੇ ਜਾਣੇ ਅਸੀਂ ਇਕਸੁਰ ਹੋ ਕੇ ਰਹੀਏ।
ਹੂੰ
ਮੁਹੱਬਤ ਦੀ ਦੁਕਾਨ ਦਾ ਪੈਗਾਮ ਸਾਰਿਆਂ ਨੂੰ ਚੰਗਾ ਲੱਗਿਆ ਵੀ ਯਾਰ ਇਹ ਵਧੀਆ ਹੈਗਾ।
ਹੂੰ
ਸੋ ਇਸ ਕਰਕੇ congress ਦਾ ਫੈਸਲਾ ਵਾ ਤੇ
ਪਰ ਤੁਸੀਂ ਕਾਫੀ ਕਸ਼ਮਕਸ਼ 'ਚ ਸੀ, ਕਾਫੀ ਕਨਫਿਊਜ਼ਡ ਸੀ, ਕਿਉਂਕਿ ਦੋ ਹਜ਼ਾਰ ਬਾਈ ਤੋਂ ਤੁਹਾਡੀ ਬੀਜੇਪੀ 'ਚ ਜਾਣ ਦੀ ਚਰਚਾ ਚੱਲ ਰਹੀ ਸੀ। ਦੋ ਹਜ਼ਾਰ ਤੇਈ 'ਚ ਜਲੰਧਰ ਬਾਈ ਇਲੈਕਸ਼ਨ 'ਚ ਤੁਸੀਂ ਬੀਜੇਪੀ ਨੂੰ ਸਪੋਰਟ ਕਰਦੇ ਹੋ।
ਨਹੀਂ ਰਾਜੇ, ਇੱਦਾਂ ਇੱਦਾਂ ਸੀਗਾ, ਮੈਂ ਮੈਂ ਤੁਹਾਨੂੰ ਦੱਸਦਾ, ਨਹੀਂ ਜਿਹੜਾ ਸਪੋਰਟ ਕੀਤਾ ਸੀਗਾ ਉਹ ਕੰਡੀਸ਼ਨਲ ਸਪੋਰਟ ਸੀਗਾ। ਕੰਡੀਸ਼ਨਲ ਸਪੋਰਟ ਦਾ ਮਤਲਬ ਵੀ ਅਸੀਂ ਦੋ ਤਿੰਨ ਸ਼ਰਤਾਂ ਬੀਜੇਪੀ ਨੂੰ ਦਿੱਤੀਆਂ ਸੀ, ਪਰ ਉਹਨਾਂ ਨੇ ਆਫਟਰ ਇਲੈਕਸ਼ਨ ਹਾਰ ਗਈ ਬੀਜੇਪੀ ਬਾਈ ਇਲੈਕਸ਼ਨ ਜਲੰਧਰ, ਉਹਨਾਂ ਨੇ ਬਾਹਲੀ ਕੰਨੀ ਨਹੀਂ ਧਰੀ ਉਧਰ ਉਸ ਪਾਸੇ ਦੀ।
ਹੂੰ ਹੂੰ
ਸੋ ਇਸ ਕਰਕੇ ਫਿਰ ਉਸ ਤੋਂ ਅਗਲੇ ਹਾਲਾਤ, ਮੈਂ ਕਹੂੰਗਾ ਮੇਰੇ ਵਾਸਤੇ ਕੁਦਰਤ ਰਸਤਾ ਬਣਾ ਦਿੰਦੀ ਆ। ਆਮ ਨਾਟ ਪੋਲੀਟੀਸ਼ੀਅਨ, ਮੈਂ ਲੋਕਾਂ ਦੇ ਕੰਮ ਕਰ ਸਕਦਾ, ਲੋਕਾਂ ਲਈ ਲੜ ਸਕਦਾ, ਲੋਕਾਂ ਲਈ ਮੈਂ ਜੇਲਾਂ ਕੱਟ ਸਕਦਾ, ਉਹਨਾਂ ਦਾ ਦੁੱਖ ਦਰਦ ਆਪਣੇ ਪਿੰਡੇ ਤੇ ਹੰਢਾ ਸਕਦਾ, ਪਰ ਮੈਨੂੰ ਰਾਜਨੀਤਿਕ ਸ਼ਤਰੰਜੀ ਚਾਲਾਂ ਨਹੀਂ ਚੱਲਣੀਆਂ ਆਉਂਦੀਆਂ।
ਹੂੰ
ਸੋ ਕੁਦਰਤ ਬਣਾ ਦਿੰਦੀ ਹੈ, ਕੁਦਰਤ ਦਾ ਬਣਾਇਆ ਹੋਇਆ ਢੋ ਮੇਲਾ ਵੀ ਮੈਂ congress ਤੇ ਚਲਿਆ ਗਿਆ and I am very much satisfied.
ਪਰ B ਪਰ ਬੀਜੇਪੀ ਨਾਲ ਕੀ ਐਸਾ ਰਿਹਾ? ਕੁਛ ਤਾਂ ਰੀਜ਼ਨ ਰਹੇ ਹੋਣਗੇ, ਕਿਉਂਕਿ ਬੀਜੇਪੀ 'ਚ ਤਕਰੀਬਨ ਅਸੀਂ ਸੁਣ ਰਹੇ ਆ ਕਦੀ ਬੈਂਸ ਬ੍ਰਦਰਸ ਬੀਜੇਪੀ ਜੁਆਇਨ ਕਰ ਸਕਦੇ ਨੇ। congress ਤੋਂ ਪਹਿਲਾਂ ਦੀ ਚਰਚਾ, ਜਿਹੜਾ ਤੁਸੀਂ ਕਹਿ ਰਹੇ ਹੋ ਤਿੰਨ ਚਾਰ ਮਹੀਨੇ, ਇਹਨਾਂ ਤਿੰਨ ਚਾਰ ਮਹੀਨੇ 'ਚ ਬੀਜੇਪੀ 'ਚ ਜਾਣ ਦੀ ਤੁਹਾਡੀ ਚਰਚਾ ਵੀ ਚੱਲੀ।
ਤੋ ਚਰਚਾਵਾਂ ਮੀਡੀਆ ਦੇ ਵਿੱਚ ਲੋਕ ਰਿਊਮਰਸ ਫੈਲਾ ਦੇਣ, ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ।
ਉਸ ਚਰਚਾ ਤੇ ਜਵਾਬ ਦੇਣ ਦੇ ਲਈ ਤੁਸੀਂ ਵੀ ਇੰਨੇ ਉਪਲਬਧ ਨਹੀਂ ਸੀ, ਤੁਸੀਂ ਨਹੀਂ ਇਸ ਤੇ ਜਵਾਬ ਦੂਰੀ।
ਹਾਂ, ਮੈਂ ਦੋ ਤਿੰਨ ਮਹੀਨੇ ਮੀਡੀਆ ਲਈ ਉਪਲਬਧ ਨਹੀਂ ਰਿਹਾ, ਮੈਂ ਫੋਨ ਕਾਲ ਨਹੀਂ ਮੀਡੀਆ ਦੇ, ਰੀਅਲੀ ਵੈਰੀ ਸੌਰੀ, ਮੈਂ ਨਹੀਂ ਅਟੈਂਡ ਕੀਤੇ, ਕਿਉਂਕਿ ਅਸੀਂ ਮੰਥਨ ਕਰਦੇ ਸੀਗੇ, ਮੰਥਨ ਕਰਦੇ ਸੀ, ਵਿਸ਼ਲੇਸ਼ਣ ਕਰਦੇ ਸੀ ਪੰਜਾਬ ਤੇ ਪੰਜਾਬੀਆਂ ਦੇ ਲਈ ਚੰਗਾ ਕੀ ਫੈਸਲਾ ਹੋ ਸਕਦਾ।
ਹੂੰ ਹੂੰ
ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਹੈਗੇ ਆ।
ਪਰ ਤੁਹਾਡੀ ਇਸ ਚੋਇਸ ਤੇ ਕਈ ਸਵਾਲ ਵੀ ਉੱਠ ਰਹੇ ਨੇ ਕਿ ਜਿਵੇਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਜਿਸ ਪਾਰਟੀ ਦੇ ਨਾਲ ਜੁੜਿਆ ਹੈ, ਉਹ ਪਾਰਟੀ ਤੁਸੀਂ ਜੁਆਇਨ ਕੀਤੀ। ਤੁਹਾਡੇ ਬ੍ਰਦਰ ਬਲਵਿੰਦਰ ਸਿੰਘ ਬੈਂਸ ਜੀ ਅਜੇ ਵੀ ਐਸਜੀਪੀਸੀ ਦਾ ਹਿੱਸਾ ਨੇ, ਤੇ ਇਹ ਸਵਾਲ ਕਿਵੇਂ ਜਸਟੀਫਾਈ ਕਰੋਗੇ ਤੁਸੀਂ?
ਨੋ ਡਾਊਟ ਉੱਨੀ ਸੌ ਚੁਰਾਸੀ congress ਮੁਕਤ ਨਹੀਂ ਹੋ ਸਕਦੀ ਇਹਦੇ ਤੋਂ, ਦਰਬਾਰ ਸਾਹਿਬ ਉੱਤੇ attack, genocide all over India, and ਦੇਖੋ ਤੁਸੀਂ ਨੈਕਸਟ ਜਨਰੇਸ਼ਨ ਰਾਹੁਲ ਗਾਂਧੀ ਜੀ ਆ ਗਏ।
ਹੂੰ
ਮੈਂ ਉਸ ਕਮਿਊਨਿਟੀ ਨੂੰ, ਤੁਸੀਂ ਉਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ ਜਿਨ੍ਹਾਂ ਨਾਲ ਚੁਰਾਸੀ ਦੇ ਵਿੱਚ ਸਾਰਾ ਕੁਝ ਹੋਇਆ, ਐਂਡ ਸੈਕੰਡ ਜਨਰੇਸ਼ਨ ਆ ਗਈ।
ਹੂੰ
ਸੈਕੰਡ ਜਨਰੇਸ਼ਨ ਦੇਸ਼ ਦੇ ਅੰਦਰ ਖਾਸ ਕਰਕੇ ਮਿਨੋਰਿਟੀਜ਼ ਨੂੰ ਨਾਲ ਲੈ ਕੇ ਮੁਹੱਬਤ ਦੀ ਦੁਕਾਨ ਦਾ ਪੈਗਾਮ ਦੇਣ ਲਈ ਲੱਖਾਂ ਕਿਲੋਮੀਟਰ ਦੀ ਯਾਤਰਾ ਤੇ ਤੁਰ ਪਏ। ਡਾਕਟਰ ਮਨਮੋਹਨ ਸਿੰਘ ਪਾਰਲੀਮੈਂਟ ਦੇ ਅੰਦਰ ਮਾਫੀ ਮੰਗਦੇ ਆ, ਐਂਡ ਮੁਹੱਬਤ ਦੀ ਦੁਕਾਨ ਦਾ ਪੈਗਾਮ ਦੇਣ ਵਾਲੇ ਰਾਹੁਲ ਗਾਂਧੀ ਦਰਬਾਰ ਸਾਹਿਬ ਜਾਂਦੇ ਆ।
ਹੂੰ
ਸ਼ਰਧਾਲੂ ਵਜੋਂ, ਤੇ ਉੱਥੇ ਜਾ ਕੇ ਜੋੜਾ ਘਰ ਦੀ ਸੇਵਾ ਕਰਦੇ ਆ, ਜੂਠੇ ਬਰਤਨ ਸਾਫ਼ ਕਰਦੇ ਆ। ਮਨ ਦੇ ਵਿੱਚ ਭਾਵਨਾ ਕੀ ਹੈ? ਅੱਜ ਜਿਹੜਾ ਚੁਰਾਸੀ ਨਹੀਂ ਭੁਲਾਇਆ ਜਾ ਸਕਦਾ, congress ਉਸ ਕਟਹਿਰੇ ਚੋਂ ਨਹੀਂ ਨਿਕਲ ਸਕਦੀ।
ਹੂੰ ਹੂੰ
ਮੈਂ ਅੱਜ congress ਦੇ ਵਿੱਚ ਇਹ ਗੱਲ ਕਹਿ ਰਿਹਾ, ਪਰ ਤੁਸੀਂ ਉਸ ਫੈਮਿਲੀ ਦੀ ਨੈਕਸਟ ਜਨਰੇਸ਼ਨ ਦਾ ਬਿਹੇਵੀਅਰ ਕੀ ਹੈਗਾ?
ਹੂੰ
ਉਹ ਚਾਹੁੰਦਾ ਕਿ ਇਸ ਤਰੀਕੇ ਆ ਜਾਓ।
ਪਰ ਪਰ ਵਾਰ-ਵਾਰ ਸਵਾਲ ਇਹ ਉੱਠਦੇ ਨੇ ਕਿ ਉਹ ਜਿਹੜੇ ਲੀਡਰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, congress ਦਾ ਪਾਰਟ ਰਹੇ, ਕਦੀ ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਪੰਜਾਬ 'ਚ ਰੌਲਾ ਪੈ ਜਾਂਦਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲੇ ਦਿਨ ਇੱਥੇ ਰੋਡ ਸ਼ੋਅ ਕਰ ਰਹੇ ਸੀ, ਉਦੋਂ ਵੀ ਜੋ ਪੀੜਤ ਸੀ ਉਹ ਪ੍ਰੋਟੈਸਟ ਕਰਦੇ ਨੇ, ਹਾਲਾਂਕਿ ਬਾਅਦ 'ਚ ਹੂੰ
ਅਰਸ਼ਦੀਪ ਅਰਸ਼ਦੀਪ ਉਹ ਪੀੜਤ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਸਰਦਾਰ ਸੁਰਜੀਤ ਸਿੰਘ ਜੀ ਮੇਰੇ, ਮੈਂ ਵੀ ਬੜਾ ਆਦਰ ਸਤਿਕਾਰ ਕਰਦਾ, ਪਰ they are all with Shiromani Akali Dal. ਉਹ ਇੱਕ ਰਾਜਨੀਤਿਕ ਏਜੰਡਾ ਹੈਗਾ ਉਹਨਾਂ ਦਾ, ਉਹ ਕਰਨਗੇ ਹੀ, ਉਹਨਾਂ ਦੀ ਮਜਬੂਰੀ ਹੈਗੀ ਆ।
ਹੂੰ ਹੂੰ
ਪਿੱਛੋਂ ਆਕਾ ਦਾ ਹੁਕਮ ਆ ਜਾਂਦਾ ਉਹਨਾਂ ਨੂੰ, ਉਹਨਾਂ ਨੂੰ ਫਿਰ ਕਾਲੇ ਝੰਡੇ ਚੱਕ ਕੇ ਸੜਕ ਤੇ ਖੜਨਾ ਹੀ ਪੈਂਦਾ। ਮੈਂ ਦੇਖੋ, ਮੈਂ ਤਾਂ ਸਪਸ਼ਟ ਕਰ ਰਿਹਾ, ਤੁਸੀਂ ਜਿਹੜੇ ਲੋਕ ਮੈਨੂੰ ਕ੍ਰਿਟਿਸਾਈਜ਼ ਕਰਦੇ ਆ, ਤੁਸੀਂ ਇਹ ਗੱਲ ਕੀਤੀ ਹੈ ਵੀ congress ਲਈ ਵੀ ਤੈਨੂੰ ਕਈਆਂ ਨੇ ਕ੍ਰਿਟਿਸਾਈਜ਼ ਕੀਤਾ।
ਹੂੰ
ਜਿਹੜੇ ਲੋਕ ਮੈਨੂੰ congress ਲਈ ਕ੍ਰਿਟਿਸਾਈਜ਼ ਕਰਦੇ ਆ, ਜੇ ਮੈਂ ਫਰਜ਼ ਕਰ ਲਓ ਬੀਜੇਪੀ 'ਚ ਚਲਿਆ ਜਾਂਦਾ ਤੇ ਕ੍ਰਿਟਿਸਾਈਜ਼, ਤੁਸੀਂ ਇਹ ਗੱਲ ਦਿਮਾਗ ਚੋਂ ਕੱਢਦੇ ਹੋ ਵੀ ਸੌ ਪਰਸੈਂਟ ਤੁਹਾਡੇ ਕਿਸੇ ਵੀ ਫੈਸਲੇ ਨਾਲ ਸਾਰੇ ਲੋਕ ਸਹਿਮਤ ਹੋਣਗੇ।
ਹੂੰ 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 ਪਰ ਤੁਸੀਂ ਪਾਰਟੀ ਕਿਉਂ ਕੋਈ ਜੁਆਇਨ ਕੀਤੀ? ਅੱਗੇ ਤਾਂ ਅਸੀਂ ਦੇਖਦੇ ਹਾਂ ਸਿਮਰਜੀਤ ਸਿੰਘ ਬੈਂਸ, ਬੈਂਸ ਬ੍ਰਦਰਸ, ਧਾਕੜ ਜੋੜੀ ਉਹਨਾਂ ਦੀ ਮੰਨੀ ਜਾਂਦੀ। ਤੁਹਾਨੂੰ ਨਹੀਂ ਲੱਗਦਾ ਕਿ ਥੋੜਾ ਜਲਵਾ ਤੁਹਾਡਾ ਘੱਟ ਹੋਇਆ, ਤੁਸੀਂ ਕਾਰਨਰ 'ਚ ਹੋ ਗਏ?
ਆਹੋ, ਹਾਰਨ ਤੋਂ ਬਾਅਦ ਹਾਰ ਤਾਂ ਹਾਰ ਹੀ ਹੈ ਬੱਚੇ, ਹਾਰ ਤਾਂ ਹਾਰ ਹੀ ਹੁੰਦੀ ਆ।
ਹੂੰ ਹੂੰ
ਮੈਂ ਕੰਟੀਨਿਊਸਲੀ ਵੀਹ ਸਾਲ ਤੋਂ ਲਾ ਜਿੱਤ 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 ਜਿੱਤ, ਜੇ ਮੈਂ ਲੋਕ ਸਭਾ ਜਿੱਤੀ ਨਹੀਂ ਤਿੰਨ ਦੋ ਹਜ਼ਾਰ ਉੱਨੀ ਚ, ਤਾਂ ਜਿੱਤਣ ਨਾਲੋਂ ਵੱਧ ਲੈਂਡਮਾਰਕ ਉਦਾਹਰਨ ਖੜੀ ਕਰ ਦਿੱਤੀ ਵੀ ਤਿੰਨ ਲੱਖ ਸੱਤ ਹਜ਼ਾਰ ਲੈ ਗਿਆ ਬੈਂਸ।
ਹੂੰ ਹੂੰ
ਜਿੱਤ ਨਹੀਂ ਸਕਿਆ, ਪਰ ਵੋਟਾਂ ਦਾ ਲੈਂਡਮਾਰਕ ਬੜਾ ਜ਼ਬਰਦਸਤ। ਸੋ ਹਾਰਨ ਤੋਂ ਬਾਅਦ ਮੰਥਨ ਹੋਇਆ, ਮੈਂ ਪੰਜਾਹ ਤੋਂ ਉੱਤੇ ਹੈਗਾ।
ਹੂੰ ਹੂੰ ਹੂੰ
ਮੈਂ ਜਿਹੜਾ ਵੀਹ ਸਾਲ ਪਹਿਲਾਂ ਮੇਰੇ 'ਚ ਐਨਰਜੀ ਸੀਗੀ, ਉਹ ਅੱਜ ਐਨਰਜੀ ਵੀ ਨਹੀਂ ਹੈਗੀ, ਆਉਣ ਵਾਲੇ ਦਸ ਸਾਲਾਂ 'ਚ ਆ ਵੀ ਨਹੀਂ ਰਹਿਣੀ।
ਹੂੰ ਹੂੰ
ਮੈਂ ਇਮਾਨਦਾਰੀ ਨਾਲ ਰਾਜਨੀਤਿਕ ਪਲੇਟਫਾਰਮ ਦੇ ਉੱਤੇ ਲੋਕਾਂ ਨੂੰ ਸਰਵ ਕਰਨ ਵਾਸਤੇ ਆਇਆ। ਮੇਰਾ ਟੀਚਾ ਕੀ ਹੈ? ਮੇਰਾ ਟੀਚਾ ਇਹ ਆ, ਕਾਲਜ ਤੋਂ ਨਿਕਲਿਆ, ਮੈਂ ਲੋਕਾਂ ਦੀ ਸੇਵਾ ਲਈ ਤੁਰ ਪਿਆ ਵੀ ਨਹੀਂ ਯਾਰ, ਇਹ ਪਾਰਟੀਆਂ ਦੇ ਲੀਡਰ ਸਹੀ ਨਹੀਂ ਕਰਦੇ, ਤਾਂ ਮੈਂ ਲੋਕਾਂ ਨੂੰ ਚੰਗਾ ਸਰਵ ਕਰ ਸਕਦਾ। ਮੈਂ ਸਫਲ ਹੋਇਆ ਉਹਦੇ 'ਚ। ਹੁਣ ਸਾਰਿਆਂ ਦਾ ਪ੍ਰੋਗਰਾਮ ਸੀਗਾ ਵੀ ਕੋਈ ਇੱਦਾਂ ਦਾ ਪਲੇਟਫਾਰਮ, ਮੰਨੋ ਕਿ ਮੈਂ ਕਿਸੇ ਦਾ ਕੰਮ ਕਰਨ ਲਈ ਸੌ ਕੈਲਰੀ ਖਰਚ ਕਰ ਰਿਹਾ ਆਪਣੇ ਪਲੇਟਫਾਰਮ ਇੰਡੀਪੈਂਡੈਂਟ ਦੇ ਉੱਤੇ।
ਹੂੰ
ਜਦੋਂ ਮੈਂ ਪਾਰਟੀ ਦੇ ਪਲੇਟਫਾਰਮ ਤੇ ਆ, ਉਹੀ ਕੰਮ ਮੈਂ ਦਸ ਕੈਲਰੀਆਂ ਦੇ ਵਿੱਚ ਕਰ ਰਿਹਾ, ਨੱਬੇ ਕੈਲਰੀ ਮੇਰੇ ਕੋਲ ਬਚੀਆਂ ਤੇ ਮੈਂ ਆਪਣੀ ਸੇਵਾ ਦਾ ਪਲੇਟਫਾਰਮ ਕਿੱਡਾ ਵੱਡਾ ਕਰ ਸਕਦਾ।
ਹੂੰ
ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ।
ਹੂੰ ਮੈਂ ਉਹੀ ਕਹਿ ਰਹੀ ਕਿ ਅਗਰ ਤੁਸੀਂ ਇੰਨੀ ਬੇਬਾਕੀ ਦੇ ਨਾਲ ਰਹੋਗੇ, congress 'ਚ ਟਿਕ ਪਾਓਗੇ?
ਮੇਰੀ ਆਦਤ ਨਹੀਂ ਬਦਲੀ ਹੋਣ ਲੱਗੀ। ਕਿਉਂ ਨਹੀਂ ਟਿਕ ਪਾਊਂਗਾ? congress ਦੇ ਅੰਦਰ ਮੈਂ ਤੁਹਾਨੂੰ ਗਿਣਤੀ ਕਰਾ ਦਿੰਦਾ, ਲਿਸਟ ਲੰਬੀ ਹੋ ਜਾਊਗੀ, ਜਿਹੜੇ ਮੇਰੇ ਤੋਂ ਵੀ ਵੱਧ ਵੋਕਲ ਆ ਪੰਜਾਬ ਔਰ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਮੁੱਦਿਆਂ ਲਈ ਲੜਾਈ ਲੜਦੇ ਆ, ਮੇਰੇ ਤੋਂ ਵੀ ਵੱਡੀ ਲੜਦੇ ਆ।
ਹੂੰ ਹੂੰ ਸੁਖਪਾਲ ਸਿੰਘ ਖਹਿਰਾ ਦਾ ਮੈਂ ਇੱਥੇ ਜ਼ਿਕਰ ਕਰਾਂ, ਕਾਫੀ ਵੋਕਲ ਨੇ, ਤੁਹਾਡੀ ਕਾਫੀ ਨਜ਼ਦੀਕੀ ਉਹਨਾਂ ਨਾਲ ਰਹੀ ਹੈ।
ਹੈਗੀ ਆ ਹੁਣ ਵੀ।
ਅਜੇ ਵੀ ਹੈਗੀ ਹੈ? ਅਸੀਂ ਵਿੱਚ ਜੇ ਸੁਣਿਆ ਸੀ ਕਿ ਸ਼ਾਇਦ ਸਾਂਝ ਥੋੜੀ ਟੁੱਟ ਗਈ ਹੈ।
ਨਹੀਂ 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 ਨਹੀਂ, ਗਲਤ ਗਲਤ ਗਲਤ। ਮੈਂ ਤਾਂ ਜਦੋਂ ਉਹ ਜੇਲ੍ਹ ਸੀਗੇ ਜਾਂ ਮੈਂ ਜੇਲ੍ਹ ਸੀਗਾ ਤਾਂ ਅਸੀਂ ਇੱਕ ਦੂਸਰੇ ਦਾ ਹਾਲ ਚਾਲ ਪੁੱਛਣ ਲਈ, ਸੋ ਮੇਰੀ ਦੋਸਤੀ ਸੀਗੀ, ਅੱਜ ਵੀ ਹੈ ਤੇ ਬਾਬਾ ਕਿਰਪਾ ਕਰੇ ਭਵਿੱਖ ਦੇ ਵਿੱਚ ਵੀ ਬਣੀ ਰਵੇ।
ਨਹੀਂ? ਹੂੰ ਉਸ ਤੋਂ ਪਹਿਲਾਂ, ਕੁਝ ਸਾਲ ਪਹਿਲਾਂ ਐਸਾ ਨਹੀਂ ਹੋਇਆ ਕਿ ਥੋੜੀ ਦੋਸਤੀ 'ਚ ਕੋਈ ਦਰਾੜ ਆਈ, ਕੁਝ ਐਸਾ ਨਹੀਂ ਕਿ ਤੁਹਾਡੇ
ਨਹੀਂ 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 ਨਹੀਂ, ਅਸੀਂ ਨਾ ਪੀਡੀਏ ਜਾਂ ਸ਼ਾਇਦ ਅਰਸ਼ਦੀਪ ਤੁਹਾਨੂੰ ਯਾਦ ਹੋਊਗਾ, ਅਸੀਂ ਪੀਡੀਏ ਬਣਾਇਆ ਸੀਗਾ।
ਹਾਂ ਜੀ, ਬਿਲਕੁਲ।
ਉਸ ਤੋਂ ਬਾਅਦ ਦੇ ਵਿੱਚ ਪੀਡੀਏ ਨਹੀਂ ਟਿਕ ਸਕਿਆ, ਅਚੀਵਮੈਂਟ ਨਹੀਂ ਹੋਈ, ਅਸੀਂ ਕੋਈ ਸੀਟ ਨਹੀਂ ਜਿੱਤੀ, ਤਾਂ ਉਹ congress ਵੱਲ ਮੂਵ ਹੋ ਗਏ।
ਹੂੰ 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 ਬਿਲਕੁਲ
congress ਦੋ ਹਜ਼ਾਰ ਬਾਈ 'ਚ ਐਮਐਲਏ congress ਤੋਂ ਬਣ ਗਏ।
ਬਿਲਕੁਲ।
ਤਾਂ ਠੀਕ ਹੈ, ਜਦੋਂ ਇੱਕ ਪਲੇਟਫਾਰਮ 'ਤੇ ਸੀਗੇ ਤਾਂ ਦੋਸਤੀ ਰੋਜ਼ ਮਿਲਣਾ, ਫਿਰ ਜਦੋਂ congress 'ਚ ਜਾਂਦੇ ਆ ਤਾਂ ਉਹ ਥੋੜ੍ਹਾ ਮੇਲ, ਪਰ ਦੋਸਤੀ ਦੇ ਵਿੱਚ ਫਰਕ ਨਹੀਂ ਪਿਆ।
ਹੂੰ ਤੇ congress 'ਚ ਤੁਸੀਂ ਕਿਸ ਪੋਜੀਸ਼ਨ ਦੇ ਲਈ ਆਏ ਹੋ? ਕੋਈ ਨਾ ਕੋਈ ਲਾਲਚ ਤਾਂ ਹੁੰਦਾ ਹੀ ਹੈ ਲੀਡਰ।
ਐਦਾਂ ਕਰਨ ਦੀ ਆਦਤ ਨਹੀਂ ਹੈਗੀ, ਐਦਾਂ ਕਰਨ ਦੀ ਆਦਤ ਨਹੀਂ ਹੈ।
ਪਰ ਚਲੋ ਅਸੀਂ ਐਮਪੀ ਦੀ ਚੋਣ ਤਾਂ ਹੁਣ ਲੰਘ ਗਈ ਹੈ।
ਅਰਸ਼ਦੀਪ ਸੁਣੋ ਮੇਰੀ ਗੱਲ, ਮੈਂ ਸਪਸ਼ਟ ਕਰਨ ਲੱਗਿਆ। ਰਾਜਨੀਤੀ ਦੇ ਅੰਦਰ ਸ਼ੋਰ ਛੱਪਾ, ਟੌਰ ਟੱਪਾ, ਗਨਮੈਨ ਆ ਜਾਣ, ਦਸ ਦਸ ਵੀਹ ਵੀਹ ਕਾਲੀਆਂ ਵਰਦੀਆਂ ਵਾਲੇ ਆ ਜਾਣ, ਉਹ ਉਹਨਾਂ ਲੋਕਾਂ ਵਾਸਤੇ ਤੇ ਅਹੁਦਾ ਵੱਡਾ ਆ ਜਾਵੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਜਨਤਾ ਦੇ ਵਿੱਚ ਪਹਿਚਾਣ ਨਹੀਂ ਹੁੰਦੀ, ਪਹਿਚਾਣ ਬਣਾਉਣ ਵਾਸਤੇ। ਮੇਰੇ ਤਾਂ ਸੰਗਤ ਦੀ ਐਡੀ ਅਪਾਰ ਬਖਸ਼ਿਸ਼ ਆ, ਆਲ ਓਵਰ ਦਾ ਵਰਲਡ ਪੰਜਾਬੀਆਂ ਨੇ ਮਸ਼ਹੂਰ ਕਰਤਾ ਬ੍ਰਾਂਡ ਬੈਂਸ ਬ੍ਰਦਰ। ਤੋ ਇਦੋਂ ਵੱਡਾ ਮੈਂ ਫਿਰ ਜਾ ਕੇ ਕਿਸੇ ਨੂੰ ਕਹਾਂ ਮੈਨੂੰ ਕੁਛ ਚਾਹੀਦਾ, ਨੋ ਨੀਡ। ਤੁਸੀਂ Punjab Tak ਲਈ ਕੰਮ ਕਰਦੇ ਹੋ, ਤੁਹਾਡਾ ਕੰਮ, ਡੈਡੀਕੇਸ਼ਨ, ਓਨੈਸਟੀ ਇਸ ਚੈਨਲ ਲਈ ਤੁਹਾਡੀ ਜਗ੍ਹਾ ਬਣਾ ਦਿੰਦਾ। ਤੁਹਾਡੇ ਪ੍ਰਬੰਧਕਾਂ ਨੂੰ ਪਤਾ ਲੱਗ ਜਾਂਦਾ ਵੀ ਅਰਸ਼ਦੀਪ ਤੋਂ ਬਿਨਾਂ ਸਾਡਾ ਚੈਨਲ ਅਧੂਰਾ ਹੋ ਜਾਏਗਾ। ਤੁਹਾਡਾ ਕਰਮ ਤੁਹਾਡੀ ਸਪੇਸ ਤਿਆਰ ਕਰ ਦਿੰਦਾ। ਸੋ ਮੈਂ ਮੰਗਣ ਵਾਲਿਆਂ ਚੋਂ ਨਹੀਂ ਗਾ।
ਤੇ ਹੁਣ
ਪਾਰਟੀ ਜਿੱਥੇ ਕੋਈ ਹੁਕਮ ਲਾ ਦੂਗੀ ਉਹ ਨਿਭਾ ਦਿਆਂਗੇ।
ਤੇ ਹੁਣ ਇੱਥੇ ਸਾਬਕਾ ਕਾਂਗਰਸੀ ਨਾਲ ਕੀ ਰੌਲਾ ਚੱਲ ਰਿਹਾ ਤੁਹਾਡਾ, ravneetbittu ਜੀ ਦੇ ਨਾਲ?
ravneetbittu ਜੀ ਨਾਲ ਮੇਰਾ ਕੋਈ ਰੌਲਾ ਨਹੀਂ।
ਉਹ ਤਾਂ ਕਹਿੰਦੇ ਕਿ ਜਿਹੜੀ ਤੁਸੀਂ ਆਡੀਓ ਰਿਲੀਜ਼ ਕੀਤੀ, ਮੇਰੀ ਆਵਾਜ਼ ਹੀ ਨਹੀਂ ਹੈ।
ਮੈਂ ਨਾ, ਛੋਟੀ ਭੈਣ ਸੁਣਿਓ ਮੇਰੀ ਗੱਲ, ਮੇਰਾ ਆਡੀਓ ਵਾਇਰਲ ਕਰਨ, ਪਬਲਿਕ ਕਰਨ ਦਾ ਮੇਰਾ ਜਮਾ ਮਨ ਨਹੀਂ ਸੀਗਾ ਮੈਂ ਨਹੀਂ ਕਰਨੀ।
ਹੂੰ
ਮੈਨੂੰ ਮਹਿਸੂਸ ਹੁੰਦਾ ਕਿ ਮੈਂ ਆਡੀਓ ਵਾਇਰਲ ਕਰਕੇ ਆਪਣੇ ਆਪ ਨੂੰ ਵੀ ਥੋੜ੍ਹਾ ਛੋਟਾ ਕੀਤਾ, ਨਹੀਂ ਚਾਹੀਦੀ।
ਹੂੰ
ਪਰ ਉਹ ਹਟੇ ਨਹੀਂ, ਉਹਨਾਂ ਕੋਲ ਮੁੱਦਾ ਹੀ ਹੋਰ ਕੋਈ ਨਹੀਂ ਹੈਗਾ।
ਹੂੰ
ਮੇਰੇ ਤਾਂ ਤਿੰਨ ਦਰਜਨ ਮੁਕੱਦਮੇ ਚੱਲਦੇ ਆ। ਮੈਨੂੰ ਇਸ ਗੱਲ ਦਾ ਮਾਣ ਤੇ ਫਖਰ ਆ, ਵੀਹ ਸਾਲ ਦੇ ਅਰਸੇ ਵਿੱਚ ਇੱਕ ਧੀ ਜਿਹੜੀ ਗੱਲ ਆਪਣੇ ਭਰਾ ਨਾਲ ਕਰਦੀ ਆ ਜਾਂ ਬਾਪ ਨਾਲ ਕਰਦੀ ਆ, ਮਾਂ ਨਾਲ ਕਰਦੀ ਆ, ਮੇਰੇ ਨਾਲ ਸਾਂਝਾ ਕਰਕੇ ਜਾਂਦੀ ਆ।
ਹੂੰ
ਦੋਸ਼ ਲਾ ਲੈਣੇ ਬੜੀ ਸੌਖੀ ਚੀਜ਼ ਹੈਗੀ ਹੈ। ਅਦਾਲਤ ਹੈਗੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਸੱਚ ਤੇ ਝੂਠ ਦਾ ਨਿਤਾਰਾ ਹੁੰਦਾ। ਮੇਰੇ ਤੇ ਢਾਈ ਦਰਜਨ ਤੋਂ ਜ਼ਿਆਦਾ ਮੁਕੱਦਮੇ, ਮੈਂ ਹਰ ਸਾਲ ਪੰਜ ਸੱਤ ਮੁਕੱਦਮਿਆਂ 'ਚੋਂ ਬਰੀ ਹੋ ਕੇ ਆਉਂਦਾ। ਤੂੰ ਇੱਕ ਵਾਰੀ ਗੱਲ ਕਹਿ ਲਈ, that's all. ਤੂੰ ਦੂਜੀ ਵਾਰੀ, ਤੀਜੀ ਵਾਰੀ, ਤੇਰੇ ਕੋਲੇ ਹੋਰ, ਤੂੰ ਤਿੰਨ ਵਾਰੀ ਦਾ ਪਾਰਲੀਮੈਂਟ ਮੈਂਬਰ ਆ, ਚੌਥੀ ਵਾਰੀ ਤੂੰ ਲੜਨ ਜਾ ਰਿਹਾ।
ਸ਼ਾਇਦ ਤੁਹਾਨੂੰ ਮਿਸ ਕਰਦੇ ਹੋਣ ਕਿ ਤੁਸੀਂ ਬੀਜੇਪੀ 'ਚ ਕਿਉਂ ਨਹੀਂ ਗਏ, ਮੇਬੀ।
ਉਹ ਆਡੀਓ ਦੇ ਵਿੱਚ ਉਹ ਲੇਲੜੀਆਂ ਤੇ ਮਿੰਨਤਾਂ ਵੀ ਤੂੰ ਆ ਜਾ, ਮੇਰੀ ਬੇੜੀ ਪਾਰ ਲਾ ਦੇ, ਤੂੰ ਆ ਜਾ ਕਿਸੇ ਤਰੀਕੇ, ਤੇਰੀ ਗ੍ਰਹਿ ਮੰਤਰੀ ਸਾਹਿਬ ਨਾਲ ਮੀਟਿੰਗ, ਤੈਨੂੰ ਕਿਹੜੀ ਸਪੇਸ ਚਾਹੀਦੀ ਆ, ਕਿੰਨੇ ਗਨਮੈਨ ਚਾਹੀਦੇ ਆ, ਵਾਈ ਪਲੱਸ ਚਾਹੀਦੀ ਆ, ਕਿਹੜੀ ਸਿਕਿਉਰਿਟੀ ਚਾਹੀਦੀ ਆ।
ਹੂੰ ਹੂੰ
ਨਹੀਂ ਚਾਹੀਦਾ ਮੈਨੂੰ ਕੁਛ ਵੀ। ਮੈਂ ਉਹ ਇਹ ਕਹਾਂ ਕਿ ਅੱਕ ਕੇ ਉਹ ਆਡੀਓ ਵਾਇਰਲ ਕੀਤਾ।
ਹੂੰ
ਤੁਸੀਂ ਦੇਖੋ ਕਿੱਡੀਆਂ ਚਵਲ ਮੰਦਬੁੱਧੀ ਬੰਦਾ ਕਿੱਡੀਆਂ ਚਵਲ ਗੱਲਾਂ ਕਰਦਾ। ਜਿਹੜੀ ਪਾਰਟੀ ਨੂੰ ਛੱਡ ਕੇ ਗਿਆ ਉਹਦੀ ਲੀਡਰਸ਼ਿਪ ਨੂੰ ਕੋਸ ਰਿਹਾ, ਕੋਈ ਨਹੀਂ ਕੋਸਲਾ। ਤੂੰ ਜਿਹਦੇ 'ਚ ਗਿਆ ਉਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਗਾਲਾਂ ਕੱਢੀ ਨਾ, ਬਾਈ ਨੇਮ ਮਾੜਾ ਬੋਲ ਰਿਹਾ ਤੂੰ। ਸੋ ਇਸ ਕਰਕੇ ਮੈਂ ਫਿਰ ਕਹੂੰਗਾ ਕਿ ਇਹ ਮੇਰੇ ਲਈ ਵੀ ਗਲਤ ਗੱਲ ਹੈਗੀ ਆ, ਮੈਂ ਪਬਲਿਕ ਕੀਤਾ, ਮੈਨੂੰ ਦੁੱਖ ਆ, ਪਰ ਇਸ ਤਰੀਕੇ ਦੀ ਘਟੀਆ ਰਾਜਨੀਤੀ, ਥੁੱਕੜ ਰਾਜਨੀਤੀ ਨਹੀਂ ਬੰਦੇ ਨੂੰ ਕਰਨੀ ਚਾਹੀਦੀ, ਜਾਂ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ।
ਕਿਤੇ ਆਖਰੀ ਤੇ ਤਾਂ ਨਹੀਂ ਤੁਸੀਂ ਉਹਨਾਂ ਨੂੰ ਛੱਡ ਦਿੱਤਾ ਸੀ ਕਿ ਬੀਜੇਪੀ ਜੁਆਇਨ ਕਰਨ ਦਾ ਮਨ ਤੁਸੀਂ ਵੀ ਬਣਾ ਲਿਆ ਸੀ ਤੇ ਫਿਰ ਤਾਂ ਕਰਕੇ ਜ਼ਿਆਦਾ ਮਿਸ ਕਰ ਰਹੇ ਹੋ ਤੁਹਾਨੂੰ?
ਨਹੀਂ, ਇੱਦਾਂ ਦੀ ਨਹੀਂ ਗੱਲ। ਮੈਂ ਤਾਂ ਪਿਛਲੇ ਪਿਛਲੇ ਜਦੋਂ ਤੋਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਤਿੰਨ ਚਾਰ ਮਹੀਨਿਆਂ ਤੋਂ ਬੜਾ ਬਰੀਕੀ ਦੇ ਨਾਲ ਮੰਥਨ ਕਰਨ ਲੱਗੇ ਹਾਂ, ਤੇ ਅਸੀਂ ਬੀਜੇਪੀ ਤੋਂ ਉਸੇ ਦਿਨ ਐਕਸਕਲੂਡ ਕਰਤੀ ਸੀਗੀ ਵੀ ਨਹੀਂ ਬਈ।
ਕਦੇ ਵੈਸੇ ਮਿਲੇ ਬੀਜੇਪੀ ਦੇ ਕਿਸੇ ਸੀਨੀਅਰ ਲੀਡਰ ਨੂੰ?
ਬਹੁਤ ਸਾਰਿਆਂ ਨੂੰ ਮਿਲਿਆ ਮੈਂ, ਬਾਈ ਇਲੈਕਸ਼ਨ ਜਲੰਧਰ ਮੈਂ ਸਾਰਿਆਂ ਨੂੰ ਮਿਲਿਆ।
ਹੂੰ ਤੇ ਫਿਰ ਉਹਨਾਂ ਨੂੰ ਤਾਂ ਸਿੱਖ ਚਿਹਰਿਆਂ ਦੀ ਜ਼ਰੂਰਤ ਹੁੰਦੀ ਹੈ।
ਤੇ ਹੁੰਦੀ ਹੋਵੇ, ਮੇਰਾ ਤੇ ਮੇਰੇ ਸਾਥੀਆਂ ਦਾ ਤਾਂ ਮਨ ਹੈਗਾ, ਤੁਹਾਡਾ ਮਨ ਪੰਜਾਬ ਤੱਕ ਲਈ ਆ, ਤੁਹਾਨੂੰ ਕੋਈ ਕੋਈ ਆਫਰਾਂ ਕਰੀ ਜਾਵੇ, ਜਿੰਨੀ ਦੇਰ ਤੁਹਾਡਾ ਇੱਥੇ ਮਨ ਆ ਨਹੀਂ ਜਾਓਗੇ ਤੁਸੀਂ। ਸੋ ਮੇਰਾ ਮਨ ਸੀਗਾ ਵੀ ਮੈਂ ਨਹੀਂ ਜਾਣਾ ਵੀ, ਮੇਰੇ ਸਾਥੀਆਂ ਦਾ ਮਨ ਸੀਗਾ ਵੀ ਨਹੀਂ ਵੀ।
ਹੂੰ ਤੇ ਪੰਜਾਬ ਦਾ ਇਸ ਵਾਰੀ ਮਾਹੌਲ ਕੀ ਦੇਖ ਰਹੇ ਹੋ ਇਲੈਕਸ਼ਨ ਦਾ? congress ਕਿੰਨੀਆਂ ਕੁ ਸੀਟਾਂ ਕੱਢ ਸਕਦੀ ਹੈ?
ਮੈਂ ਉਹਨਾਂ ਚੋਂ ਤਾਂ ਹੈ ਨਹੀਂ ਜਿਹੜਾ ਕਹਿੰਦਾ ਤੇਰਾਂ ਜ਼ੀਰੋ।
ਹੂੰ
ਇਹ ਖਲਕ ਦੀ ਆਵਾਜ਼, ਲੋਕਾਂ ਦੀ ਆਵਾਜ਼, ਲੋਕਾਂ ਨੇ ਕੀ ਫੈਸਲਾ ਦੇਣਾ, ਸਾਰਾ ਕੁਝ ਸਾਹਮਣੇ ਆ ਜਾਣਾ। ਪਰ ਮੈਂ ਲੋਕਾਂ ਦੀ ਨਬਜ਼, ਲੁਧਿਆਣਾ ਹਲਕੇ ਦੇ ਵੋਟਰਾਂ ਦੀ ਨਬਜ਼, ਕਿਉਂਕਿ ਮੈਂ ਦੋ ਹਜ਼ਾਰ ਉੱਨੀ ਵੀ ਲੜਿਆ, ਦੋ ਹਜ਼ਾਰ ਚੌਦਾਂ ਵੀ ਲੜਿਆ, ਤੇ ਮੈਂ ਇੱਕ ਗੱਲ ਲੋਕਾਂ ਦੇ ਭਰੋਸੇ ਦੇ ਉੱਤੇ, ਲੋਕਾਂ ਦੇ ਰੁਝਾਨ ਦੇ ਵਿੱਚੋਂ ਕਹੂੰਗਾ ਵੀ ਰਾਜਾ ਵੜਿੰਗ ਵਿਕਟਰੀ ਪਲੇਟਫਾਰਮ 'ਤੇ ਆਊਗਾ। ਪੰਜਾਬ ਦਾ ਵਿਕਟਰੀ ਪਲੇਟਫਾਰਮ ਪਹਿਲਾ, ਦੂਸਰਾ ਤੇ ਤੀਸਰਾ ਸਥਾਨ, ਲੱਖਾਂ ਦੀ ਗਿਣਤੀ ਦੀ ਲੀਡ ਲੈ ਕੇ ਰਾਜਾ ਵੜਿੰਗ ਵੜਿੰਗ ਲੋਕ ਸਭਾ ਦੇ ਵਿੱਚ ਗੂੰਜੂਗਾ ਜਾ ਕੇ।
ਤੇ ਬਾਕੀ ਸੀਟਾਂ ਤੇ ਕਿੰਨੀਆਂ ਕੁ ਸੀਟਾਂ ਵੈਸੇ ਤੇਰਾਂ ਚੋਂ?
ਇਹ ਮੈਂ ਮੈਂ ਨਾ ਦੇਖੋ ਗੱਲ ਸੁਣੋ, ਸਾਡੀ ਪਾਰਟੀ ਦਾ ਬੜਾ ਵੱਡਾ ਆਧਾਰ ਫਤਿਹਗੜ੍ਹ ਸਾਹਿਬ ਦੇ ਵਿੱਚ, ਅਸੀਂ ਜਿੱਤਾਂਗੇ, ਜਲੰਧਰ ਜਿੱਤਾਂਗੇ ਅਸੀਂ।
ਹੂੰ
ਮੈਂ ਪੈਨ ਪੰਜਾਬ ਤੁਹਾਨੂੰ ਕੋਈ ਕਹਿ ਦੇਵਾਂ ਵੀ ਹਾਂਜੀ ਇੰਨੀਆਂ ਇੰਨੀਆਂ ਇੰਨੀਆਂ, ਮੇਰਾ ਫੁਕਰੀਆਂ ਮਾਰਨ ਵਾਲਾ ਸੁਭਾਅ ਨਹੀਂ ਹੈਗਾ।
ਹੂੰ ਪਰ ਮੈਂ ਖਡੂਰ ਸਾਹਿਬ ਹਲਕੇ ਦੀ ਗੱਲ ਕਰਾਂ, ਉੱਥੇ ਅੰਮ੍ਰਿਤਪਾਲ ਸਿੰਘ ਦੀ ਕਾਫੀ ਚਰਚਾ ਹੋ ਰਹੀ ਹੈ। ਉਹ ਐਸਾ ਕੈਂਡੀਡੇਟ ਜਿਸ ਨੂੰ ਲੈ ਕੇ ਹੁਣ ਪੰਜ ਕੋਣਾ ਮੁਕਾਬਲਾ ਉਸ ਸੀਟ ਤੇ ਬਣ ਗਿਆ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਨੂੰ ਕਿਵੇਂ ਦੇਖਦੇ ਹੋ? ਕਈ ਸਵਾਲ ਵੀ ਚੁੱਕੇ ਜਾ ਰਹੇ ਆ, ਅਕਾਲੀ ਦਲ ਕਹਿ ਰਿਹਾ ਆਰਐਸਐਸ ਦਾ ਬੰਦਾ ਹੋ ਸਕਦਾ ਹੈ, ਸਾਜ਼ਿਸ਼ ਦੇ ਤਹਿਤ ਭੇਜਿਆ ਗਿਆ। ਤੁਹਾਡਾ ਇੰਨਾ ਵੱਡਾ ਪੋਲੀਟੀਕਲ ਤਜਰਬਾ ਹੈ, ਤੁਸੀਂ ਕਿਵੇਂ ਦੇਖਦੇ ਹੋ?
ਲੋਕਤੰਤਰ ਦੇ ਵਿੱਚ ਕੋਈ ਬੰਦਾ ਖੜਾ ਹੋਵੇ, ਉਹ ਕਿਸੇ ਦਾ ਹੋਵੇ ਨਾ ਹੋਵੇ, ਇਹ ਮੈਟਰ ਹੀ ਨਹੀਂ ਕਰਦੀ ਗੱਲ। ਉਹਨੂੰ ਬਿਹਾਈਂਡ ਕੌਣ ਇੰਪਾਵਰਡ ਕਰ ਰਿਹਾ, ਇਹ ਗੱਲ ਕਿਤੇ ਮਾਨਾ ਨਹੀਂ ਰੱਖਦੀ।
ਪਰ ਜੋ ਮਾਹੌਲ ਬਣਿਆ, ਅੰਮ੍ਰਿਤਪਾਲ ਸਿੰਘ ਜਦੋਂ ਆਉਂਦੇ ਨੇ, ਵਿਚਰਦੇ ਨੇ, ਉਸ ਤੋਂ ਬਾਅਦ ਅਰੈਸਟ ਹੁੰਦੀ ਹੈ, ਐਨ ਐਸ ਏ ਲੱਗਦਾ ਤੇ ਹੁਣ ਅਚਾਨਕ ਚੋਣ ਲੜਨ ਦਾ ਫੈਸਲਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਈ ਨੌਜਵਾਨ, ਕਿਉਂਕਿ ਅਸੀਂ ਵੀ ਲੋਕਾਂ ਨਾਲ ਗੱਲਬਾਤ ਕੀਤੀ, ਕਈ ਨੌਜਵਾਨ ਅੰਮ੍ਰਿਤਪਾਲ ਦੀ ਸੋਚ ਨਾਲ ਜੁੜੇ ਹੋਏ ਨੇ ਤੇ ਅੰਮ੍ਰਿਤਪਾਲ ਦੀ ਗੱਲ ਕਾਫੀ ਚੱਲ ਰਹੀ ਹੈ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅਰਸ਼ਦੀਪ,
ਖਾਲਿਸਤਾਨ ਦੇ ਮੁੱਦੇ ਨਾਲ ਜੋੜਿਆ ਜਾ ਰਿਹਾ ਹੈ, ਹੋਰ ਤਮਾਮ ਮੁੱਦਿਆਂ ਨਾਲ ਜੋੜਿਆ ਜਾ ਰਿਹਾ ਹੈ।
ਦੇਖੋ ਮੈਂ ਖਡੂਰ ਸਾਹਿਬ ਗਿਆ ਨਹੀਂ ਗਾ, ਮੇਰੇ ਕੋਲੇ ਕੋਈ ਜ਼ਿਆਦਾ ਜਾਣਕਾਰੀ ਨਹੀਂ।
ਹੂੰ
ਤੁਸੀਂ ਖਡੂਰ ਸਾਹਿਬ ਤੇ ਪੰਜਾਬ ਦੇ ਦੂਜੇ ਹਲਕਿਆਂ 'ਚ ਗਏ ਹੋ, ਤੁਹਾਨੂੰ ਜਾਣਕਾਰੀ ਜ਼ਿਆਦਾ ਕੌਣ ਕਿੱਥੋਂ ਲੀਡ ਕਰ ਰਿਹਾ, ਕੌਣ ਕਿਹੜੀ ਪੋਜੀਸ਼ਨ 'ਤੇ ਹੈਗਾ। ਪਰ ਮੈਂ ਇਹ ਕਹੂੰਗਾ ਕਿ ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਆ। ਇਹ ਕਹਿ ਕੇ ਕਿ ਇਹ ਫਲਾਨੀ ਏਜੰਸੀ ਦਾ, ਫਲਾਨੀ ਏਜੰਸੀ ਦਾ, ਇਹ ਤਾਂ ਕਹੀਏ ਵੀ ਬੇਤੁਕੀਆਂ ਗੱਲਾਂ ਹੋ ਗਈਆਂ, ਨਹੀਂ ਬੋਲਣੀਆਂ।
ਹੂੰ ਤੁਹਾਨੂੰ ਲੱਗਦਾ ਅਕਾਲੀ ਦਲ ਦੇ ਅੱਗੇ ਚੁਣੌਤੀ ਖੜੀ ਹੋ ਗਈ ਹੈ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਦੇ ਨਾਲ?
ਸੋ ਪੰਥਕ ਹੈਗਾ ਹਲਕਾ, ਉਹ ਅੰਮ੍ਰਿਤਪਾਲ ਜੀ ਵੀ ਪੰਥਕ ਆ ਐਂਡ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਕਹਾਉਂਦਾ, ਚਾਹੇ ਲੋਕ ਨਹੀਂ ਸਵੀਕਾਰ ਕਰ ਰਹੇ, ਪਰ ਉਹ ਕਹਾਉਂਦਾ ਤਾਂ ਪੰਥਕ ਜਮਾਤ ਆ ਨਾ।
ਹੂੰ ਹੂੰ
ਇਹ ਖਡੂਰ ਸਾਹਿਬ ਦੇ ਵੋਟਰ ਨੇ ਤੈਅ ਕਰਨਾ ਵੀ ਅਸਲੀ ਪੰਥਕ ਕੌਣ ਹੈਗਾ।
ਬਿਲਕੁਲ। ਜਦੋਂ ਦਲ ਬਦਲੂਆਂ ਦਾ ਮੌਸਮ ਚੱਲਿਆ ਇਹਨਾਂ ਚੋਣਾਂ ਦੇ ਨੇੜੇ, ਤਾਂ ਕਈਆਂ ਨੂੰ ਕਈ ਆਫਰਸ ਆਏ ਹੋਣਗੇ। ਤੁਹਾਨੂੰ ਕਦੀ ਆਮ ਆਦਮੀ ਪਾਰਟੀ ਨੇ ਆਫਰ ਕੀਤਾ ਕਿ
ਮੈਨੂੰ ਵੀ ਦਲ ਬਦਲੂ ਹੀ ਕਿਹਾ ਤੁਸੀਂ।
ਨਹੀਂ? ਮਤਲਬ ਓਵਰਆਲ ਸਰ ਜਦੋਂ
ਨਹੀਂ, ਓਵਰਆਲ ਨਹੀਂ, ਸਹੀ ਕਿਹਾ ਤੁਸੀਂ। ਸੋ ਮੇਰੇ ਤੇ ਵੀ ਢੁਕਦੀ ਹੈ ਇਹ ਗੱਲ।
ਹੂੰ
ਮੈਂ ਪਹਿਲਾਂ ਕਹਿ ਕੇ ਹਟਿਆ ਦਲ ਬਦਲੂਆਂ ਦਾ, ਮੈਂ ਇੱਕ ਛੋਟਾ ਜਿਹਾ ਤੁਹਾਨੂੰ ਪੰਜਾਬੀ ਦਾ ਸਲੋਗਨ ਬੋਲ ਕੇ ਦੱਸਦਾ।
ਹੂੰ
ਦਲ ਬਦਲੂਆਂ ਦੇ ਉੱਤੇ ਰਾਜਨੀਤੀ ਦੇ ਰੰਗ ਕਰਤਾਰ ਸਿੰਘਾ, ਜਿਵੇਂ ਦਾ ਲੱਗੇ ਤਿਵੇਂ ਲਾ ਲਈਏ।
ਹੂੰ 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 ਹੂੰ
ਦਾ ਦੇ ਅਰਥ ਦੱਸ ਦਿੰਦਾ ਤੁਹਾਨੂੰ ਮੈਂ। ਦਾ ਦੇ ਦੋ ਅਰਥ ਹੈਗੇ ਆ।
ਹੂੰ ਹੂੰ
ਦਾ ਦਾ ਪਹਿਲਾ ਅਰਥ ਹੈਗਾ ਵੀ ਮੇਰਾ ਦਾ ਲੱਗ ਗਿਆ।
ਹੂੰ
ਉਹਦਾ ਪਹਿਲਾ ਅਰਥ ਹੈਗਾ ਵੀ ਉਹ ਦਾ ਦੇ ਵਿੱਚੋਂ ਆਪਣਾ ਘਰ ਤੇ ਕੋਠਾ ਭਰਨਾ, ਚੰਗੀ ਲੁੱਟ ਮਾਰ ਕਰਨੀ, ਜਿਹੜਾ ਉਹਦਾ ਮਿਲਿਆ ਤੇ ਪੰਜ ਸਾਲ ਦੱਬ ਕੇ ਬੋਰੀਆਂ ਭਰਨੀਆਂ ਨੋਟਾਂ ਦੀਆਂ।
ਹੂੰ ਹੂੰ ਹੂੰ
ਦੂਸਰਾ ਦਾ ਹੈਗਾ ਲੋਕਾਂ ਵਾਸਤੇ, ਆਪਣੇ ਸੂਬੇ ਵਾਸਤੇ, ਮਾਤੜ ਲੋਕਾਂ ਦੇ ਨਾਲ ਖੜ ਕੇ ਉਹਨਾਂ ਦੀ ਅਸੀਸ ਤੇ ਦੁਆ, ਉਹਨਾਂ ਦੇ ਕੰਮ ਕਰਕੇ, ਰਿਸ਼ਵਤਖੋਰਾਂ ਦੇ ਖਿਲਾਫ ਸੰਘਰਸ਼ ਕਰਕੇ, ਮੇਰੇ ਲਈ ਉਹ ਦਾ ਆ।
ਹੂੰ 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 ਹੂੰ
ਦਾਅ ਜ਼ਰੂਰ ਹੈਗਾ, ਪਰ ਮੇਰੇ ਲਈ ਦਾਅ ਜਿਹੜਾ ਉਹ ਸੰਗਤ ਦੀ ਸੇਵਾ ਵਾ।
ਤੇ ਆਮ ਆਦਮੀ ਪਾਰਟੀ ਨੇ ਆਫਰ ਨਹੀਂ ਕੀਤਾ?
ਮੈਂ ਮੇਰਾ ਮਨ ਨਹੀਂ ਹੈਗਾ ਜਾਣ ਦਾ, ਆਫਰ ਆਵੇ ਨਾ ਆਵੇ ਇਹ ਗੱਲ ਅਲੱਗ ਹੈਗੀ।
ਨਹੀਂ, ਵੈਸੇ ਬੁਲਾਇਆ ਕਿਉਂਕਿ
ਅਰਸ਼ਦੀਪ, ਜਦੋਂ ਮੇਰਾ ਮਨ ਹੀ ਹੈ ਨਹੀਂ, ਕੋਈ ਹਾਕਾਂ ਪਿਆ ਮਾਰੀ ਚੱਲੇ, ਨਹੀਂ ਮਨ ਹੈਗਾ। ਮੈਂ ਸਤਾਰਾਂ ਦੇ ਵਿੱਚ ਅਲਾਇੰਸ ਕੀਤਾ ਸੀ।
ਹੂੰ ਹੂੰ ਬਿਲਕੁਲ।
ਬਜ਼ੁਰਗ ਕਹਿੰਦੇ ਆ ਜੇ ਆਪਣਾ ਮਾਰੂ ਤੇ ਛਾਵੇਂ ਸੁੱਟੂ, ਇਹ ਮੈਂ ਬਾਈ ਦੇ ਵਿੱਚ ਬੋਲਿਆ ਲੋਕਾਂ ਨੂੰ, ਪਰ ਉਦੋਂ ਲੋਕਾਂ ਦੇ ਅੰਦਰ ਸੁਨਾਮੀ ਇਸ ਕਦਰ ਸੀ, ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਬਦਲਾਓ ਐਡੇ ਗੱਪਾਂ ਮਾਰ-ਮਾਰ ਕੇ, ਨੌਟੰਕੀ ਝੂਠ ਬੋਲ-ਬੋਲ ਕੇ, ਡਰਾਮੇਬਾਜ਼ੀਆਂ ਕਰ ਕਰਕੇ ਲੋਕਾਂ ਨੂੰ ਇਸ ਤਰੀਕੇ ਬਰਗਲਾ ਲਿਆ, ਕਿਸੇ ਨੇ ਸੁਣੀ ਨਹੀਂ ਗੱਲ। ਮੈਂ ਕਹਿੰਦਾ ਸੀਗਾ ਬਾਈ ਦੇ ਵਿੱਚ ਵੀ ਕੇਜਰੀਵਾਲ ਦਾ ਪੰਜਾਬ ਦੇ ਨਾਲ ਪੰਜਾਬ ਵਾਸੀਓ ਕੋਈ ਲਗਾਵ ਨਹੀਂ ਹੈਗਾ। ਇਹਨੇ ਇੱਥੋਂ ਦੇ ਸੋਰਸਸ ਪੈਸਾ ਵਰਤ ਕੇ ਪੈਨ ਇੰਡੀਆ ਆਪਣੀ ਪਾਰਟੀ ਦੇ ਪ੍ਰੋਗਰਾਮ ਨੂੰ ਲੈ ਕੇ ਜਾਣਾ। ਅੱਜ ਹੋ ਰਿਹਾ ਨਾ ਸਾਰਾ ਕੁਝ। ਤੁਸੀਂ ਦੋ ਹਜ਼ਾਰ ਬਾਈ ਦੀਆਂ ਮੇਰੀਆਂ ਸਟੇਟਮੈਂਟਸ ਵੀਡੀਓ ਤੇ ਹੋਣਗੀਆਂ, ਚੈੱਕ ਕਰ ਲਿਓ। ਮੈਂ ਆਹੀ ਗੱਲਾਂ ਕਹਿੰਦਾ ਸੀ ਜਿਹੜੀਆਂ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਝਾੜੂ ਦੀ ਹੋ ਰਹੀਆਂ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਸੋ ਸਿਮਰਜੀਤ ਸਿੰਘ ਬੈਂਸ ਲਗਾਤਾਰ ਪ੍ਰਚਾਰ ਕਰ ਰਹੇ ਨੇ congress ਦੇ ਲਈ, ਨਵੀਂ ਨਵੀਂ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਤੇ ਇਹ ਕਹਿ ਰਹੇ ਨੇ ਕਿ ਲੁਧਿਆਣਾ ਦੀ ਸੀਟ ਰਾਜਾ ਵੜਿੰਗ ਜ਼ਰੂਰ ਕੱਢਣਗੇ ਤੇ ਬਾਕੀ ਇਹਨਾਂ ਦਾ ਸਿਆਸੀ ਭਵਿੱਖ ਕੀ ਰਹੇਗਾ congress 'ਚ ਦੇਖਣ ਲਾਇਕ ਰਹੇਗਾ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਲੁਧਿਆਣਾ।